ਪਰਮ ਸਤਿਕਾਰਯੋਗ ਸਰੋਤਾ ਜਨੋ, ਅੱਜ ਮੈਂ ਆਪ ਜੀ ਦੇ ਸਨਮੁਖ ਪੰਜਾਬੀ ਮਾਂ ਬੋਲੀ ਦੀ ਮਹਾਨਤਾ ਬਾਰੇ ਇੱਕ ਕਵਿਤਾ ਕਹਿਣ ਜਾ ਰਿਹਾ ਹਾਂ। ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਕਿ ਗੁਰੂਆਂ ਪੀਰਾਂ ਫਕੀਰਾਂ ਦੀ ਏ ਧਰਤੀ, ਗੁਰੂਆਂ ਪੀਰਾਂ ਫਕੀਰਾਂ ਦੀ ਏ ਧਰਤੀ, ਮਿੱਠੀ ਬੋਲੀ ਇਸ ਪਾਵਨ ਪੰਜਾਬ ਦੀ ਏ। ਕਿ ਗੁਰੂਆਂ ਪੀਰਾਂ ਫਕੀਰਾਂ ਦੀ ਏ ਧਰਤੀ, ਮਿੱਠੀ ਬੋਲੀ ਇਸ ਪਾਵਨ ਪੰਜਾਬ ਦੀ ਏ। ਵਗ ਰਹੇ ਨੇ ਰਾਵੀ ਬਿਆਸ ਜਿੱਥੇ, ਬੋਲੀ ਸਤਲੁਜ ਤੇ ਜਿਹਲਮ ਚਨਾਬ ਦੀ ਏ। ਸਾਹਿਤਕਾਰਾਂ ਨੇ ਕਲਮ ਦੇ ਨਾਲ ਇਸ ਵਿੱਚ ਮਿਸ਼ਰੀ ਘੋਲੀ ਕੋਈ ਬੇਹਿਸਾਬ ਦੀ ਏ। ਮਹਿਕਾ ਵੰਡ ਰਹੀ ਸਾਰੇ ਸੰਸਾਰ ਅੰਦਰ, ਮਹਿਕ ਇਸ ਵਿੱਚ ਫੁੱਲ ਗੁਲਾਬ ਦੀ ਏ। ਕਿ ਮਹਿਕਾ ਵੰਡ ਰਹੀ ਸਾਰੇ ਸੰਸਾਰ ਅੰਦਰ, ਮਹਿਕ ਇਸ ਵਿੱਚ ਫੁੱਲ ਗੁਲਾਬ ਦੀ ਏ। ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਪੰਚਮ ਪਿਤਾ ਕੀਤੀ ਨੂਰੋ ਨੂਰ ਬੋਲੀ। ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਪੰਚਮ ਪਿਤਾ ਕੀਤੀ ਨੂਰੋ ਨੂਰ ਬੋਲੀ। ਧੁਰ ਕੀ ਬਾਣੀ ਨੂੰ ਇਸ ਵਿੱਚ ਜਦੋਂ ਪੜ੍ਹਦੇ, ਸਾਨੂੰ ਦਿੰਦੀ ਅਗੰਮੀ ਸਰੂਰ ਬੋਲੀ। ਸਮੇਂ ਸਮੇਂ ਪੰਜਾਬੀ ਦੇ ਸਾਹਿਤਕਾਰਾਂ ਸੋਹਣੇ ਸ਼ਬਦਾਂ ਨਾਲ ਕੀਤੀ ਭਰਪੂਰ ਬੋਲੀ। ਬੁੱਲ੍ਹੇ ਸ਼ਾਹ ਵਾਰਿਸ ਹਾਸ਼ਮ ਵਰਗਿਆਂ ਨੇ ਕੀਤੀ ਜੱਗ ਦੇ ਵਿੱਚ ਮਸ਼ਹੂਰ ਬੋਲੀ, ਕੀਤੀ ਜੱਗ ਦੇ ਵਿੱਚ ਮਸ਼ਹੂਰ ਬੋਲੀ। ਵਾਰਾਂ ਤਾਈਂ ਪੰਜਾਬੀ ਦੇ ਵਿੱਚ ਰਚ ਕੇ, ਵਾਰਾਂ ਤਾਈਂ ਪੰਜਾਬੀ ਦੇ ਵਿੱਚ ਰਚ ਕੇ, ਇਹਦਾ ਮੁਖ ਚਮਕਾਇਆ ਗੁਰਦਾਸ ਜੀ ਨੇ। ਉਹ ਵਾਰਾਂ ਤਾਈਂ ਪੰਜਾਬੀ ਦੇ ਵਿੱਚ ਰਚ ਕੇ ਇਹਦਾ ਮੁਖ ਚਮਕਾਇਆ ਗੁਰਦਾਸ ਜੀ ਨੇ। ਅਲੰਕਾਰਾਂ ਤਸ਼ਬੀਹਾਂ ਦੇ ਨਾਲ ਜੜ ਕੇ ਇਹਦਾ ਦਰਸ਼ਨ ਕਰਵਾਇਆ ਗੁਰਦਾਸ ਜੀ ਨੇ।
ਹਰ ਇੱਕ ਵਾਰ ਅੰਦਰ ਹੈ ਸੀ ਭਰ ਦਿੱਤਾ ਸ਼ਬਦਾਂ ਵਾਲਾ ਸਰਮਾਇਆ ਗੁਰਦਾਸ ਜੀ ਨੇ। ਆਪਣੀ ਬੋਲੀ ਤੇ ਸ਼ੈਲੀ ਨੂੰ ਜੱਗ ਅੰਦਰ ਸਿਖਰਾਂ ਉੱਤੇ ਪਹੁੰਚਾਇਆ ਗੁਰਦਾਸ ਜੀ ਨੇ। ਆਪਣੀ ਬੋਲੀ ਤੇ ਸ਼ੈਲੀ ਨੂੰ ਜੱਗ ਅੰਦਰ ਸਿਖਰਾਂ ਉੱਤੇ ਪਹੁੰਚਾਇਆ ਗੁਰਦਾਸ ਜੀ ਨੇ। ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ, ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਕਿਸਮਤ ਆਪਣੀ ਦੇ ਵਰਕੇ ਫੋਲਦੇ ਨੇ। ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਕਿਸਮਤ ਆਪਣੀ ਦੇ ਵਰਕੇ ਫੋਲਦੇ ਨੇ। ਕਰਦੇ ਨੌਕਰੀ ਜਾਂ ਪੜ੍ਹਾਈ ਭਾਵੇਂ, ਜਾਂ ਫਿਰ ਕਿਤੇ ਜਾ ਕੇ ਬਿਜ਼ਨਸ ਖੋਲ੍ਹਦੇ ਨੇ। ਇੰਗਲਿਸ਼, ਹਿੰਦੀ ਜਾਂ ਬੋਲਦੇ ਹੋਰ ਭਾਸ਼ਾ, ਬੋਲ ਬੋਲ ਅੰਦਰ ਰਸ ਘੋਲਦੇ ਨੇ। ਪਰ ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਪਰ ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ ਲਾ ਲੇ, ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ ਲਾ ਲੇ, ਇਹ ਨਹੀਂ ਕਿਸੇ ਦੇ ਰੋਕਿਆਂ ਰੁਕ ਸਕਣੀ। ਰਹੂ ਪੰਜਾਂ ਦਰਿਆਵਾਂ ਦੇ ਵਾਂਗ ਵਗਦੀ, ਕਿਸੇ ਸੋਕੇ ਤੋਂ ਨਹੀਂ ਇਹ ਸੁੱਕ ਸਕਣੀ। ਮਹਾਰਾਣੀ ਇਹ ਰਹੂਗੀ ਮਹਾਰਾਣੀ, ਕਿਸੇ ਰਾਣੀ ਦੇ ਅੱਗੇ ਨਹੀਂ ਝੁੱਕ ਸਕਣੀ। ਕਰਦੇ ਰਹੇ ਜੇ ਅਸੀਂ ਸਤਿਕਾਰ ਇਸ ਦਾ, ਨਾ ਇਹ ਮਰ ਸਕਣੀ ਨਾ ਹੀ ਮੁੱਕ ਸਕਣੀ। ਕਰਦੇ ਰਹੇ ਜੇ ਅਸੀਂ ਸਤਿਕਾਰ ਇਸ ਦਾ, ਨਾ ਇਹ ਮਰ ਸਕਣੀ ਨਾ ਹੀ ਮੁੱਕ ਸਕਣੀ। ਰਚੀ ਮਿਚੀ ਹੈ ਖੂਨ ਦੇ ਵਿੱਚ ਸਾਡੇ, ਰਚੀ ਮਿਚੀ ਹੈ ਖੂਨ ਦੇ ਵਿੱਚ ਸਾਡੇ, ਮਾਂ ਦੇ ਦੁੱਧ ਚੋਂ ਮਿਲੀ ਏ ਮਾਂ ਬੋਲੀ। ਗੁਰੂ ਸਾਹਿਬ ਵੀ ਬੋਲਦੇ ਰਹੇ ਇਸ ਨੂੰ, ਸਭ ਤੋਂ ਉੱਚੀ ਤੇ ਸੁੱਚੀ ਏ ਤਾਂ ਬੋਲੀ। ਜਿਹੜੀ ਸਦਾ ਹੀ ਸਾਨੂੰ ਹੈ ਸੁੱਖ ਦਿੰਦੀ, ਜਿਹੜੀ ਸਦਾ ਹੀ ਸਾਨੂੰ ਹੈ ਸੁੱਖ ਦਿੰਦੀ, ਗੂੜ੍ਹੀ ਠੰਡੀ ਤੇ ਸੰਘਣੀ ਮਾਂ ਬੋਲੀ। ਘਰ ਪਰਿਵਾਰ ਵਪਾਰ ਸਰਕਾਰ ਅੰਦਰ ਸਦਾ ਰਹੇ ਇਹ ਪਹਿਲੀ ਹੀ ਥਾਂ ਬੋਲੀ। ਘਰ ਪਰਿਵਾਰ ਵਪਾਰ ਸਰਕਾਰ ਅੰਦਰ ਸਦਾ ਰਹੇ ਇਹ ਪਹਿਲੀ ਹੀ ਥਾਂ ਬੋਲੀ। ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਂ ਬੋਲੀ ਦਾ ਪੂਰਨ ਸਤਿਕਾਰ ਰੱਖੀਏ। ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਂ ਬੋਲੀ ਦਾ ਪੂਰਨ ਸਤਿਕਾਰ ਰੱਖੀਏ। ਇਹਦੇ ਅੱਖਰਾਂ ਦੇ ਸੁੱਚੇ ਮੋਤੀਆਂ ਨੂੰ ਗਲੇ ਵਾਲਾ ਬਣਾ ਕੇ ਹਾਰ ਰੱਖੀਏ।
ਮਿਲੇ ਮਾਣ ਪੰਜਾਬੀ ਨੂੰ ਜੱਗ ਅੰਦਰ, ਇਸ ਗੱਲ ਨੂੰ ਦਿਲ ਵਿੱਚ ਧਾਰ ਰੱਖੀਏ। ਪਿੰਡਾਂ ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ, ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ, ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਧੰਨਵਾਦ।